ਇੱਕ ਮੱਝਾਂ ਦੀ ਗੱਲ ਵੀਰੇ ਹੋਰ ਤੁਹਾਨੂੰ ਦੱਸਦਾ ਮੈਂ ਵੀ ਮੱਝਾਂ ਕਿਉਂ ਰੱਖੀਆਂ ਨੇ, ਕੀ ਗੱਲ ਆ, ਕੀ ਕੰਮ ਆ ਇਹਨਾਂ ਦਾ। ਬਾਈ ਮੈਂ ਥੋੜਾ ਜਿਹਾ ਸਿਆਣੇ ਬੰਦੇ ਲਵੇ ਵੱਧ ਬੈਠਦਾ ਕਰਦਾ, ਬਸ ਉਹੋ ਜਿਹੀਆਂ ਆਬਲੀਆਂ ਸਾਬਲੀਆਂ ਜੇ ਮੈਨੂੰ ਆਉਂਦੀਆਂ ਨੇ ਉਹੋ ਜਿਹੀਆਂ ਮੈਂ ਤੁਹਾਨੂੰ ਸੁਣਾਉਣਾ ਰਹਿਣਾ। ਸਿਆਣੇ ਬੰਦੇ ਕਹਿੰਦੇ ਨੇ ਵੀ ਕਿਰਤ ਕਰਨੀ ਚੰਗੀ ਗੱਲ ਆ, ਕਿਰਤ ਵੀ ਕਿਸੇ ਦੇ ਕਰਮਾਂ 'ਚ ਲਿਖੀ ਹੁੰਦੀ ਆ, ਇਹ ਮੁੱਛ ਵਾਲੇ ਬੰਦੇ ਦੇ ਕਰਮਾਂ 'ਚ ਹੁੰਦੀ ਆ, ਆਮ ਬੰਦੇ ਦੇ ਕਰਮਾਂ 'ਚ ਨਹੀਂ ਹੁੰਦੀ। ਹੁਣ ਤੁਸੀਂ ਪੁੱਛੋਗੇ ਵੀ ਮੁੱਛ ਵਾਲਾ ਬੰਦਾ ਕਿਹੜਾ ਹੁੰਦਾ, ਮੁੱਛ ਤਾਂ ਹਰੇਕ ਦੀ ਹੁੰਦੀ ਆ ਜਾਂ ਜਿਵੇਂ ਮਰਜ਼ੀ। ਬਈ ਮੁੱਛ ਹੋਣੀ ਤੇ ਕਿਰਤ ਕਰਨੀ, ਕਿਰਤ ਵੀ ਇਮਾਨਦਾਰ ਬੰਦਾ ਹੀ ਕਰ ਸਕਦਾ। ਜੇ ਤੁਸੀਂ ਕਹੋ ਵੀ ਦਿਲ ਦੇ ਵਿੱਚ ਬੇਈਮਾਨੀ ਰੱਖ ਕੇ ਕੋਈ ਬੰਦਾ ਕਿਰਤ ਕਰ ਲੂ, ਉਹ ਉਹੋ ਜਿਹਾ ਹੀ ਹੁੰਦਾ। ਹੁਣ ਆਪਾਂ ਨੂੰ ਜਾਣਦੇ ਹੀ ਨੇ ਵੀ ਆਪਾਂ ਕਿਹੋ ਜਿਹੀ ਕਿਰਤ ਕਰਦੇ ਹਾਂ, ਕੀ ਗੱਲਬਾਤ ਆ, ਸਭ ਲੋਕਾਂ ਨੂੰ ਪਤਾ। ਆਪਾਂ ਹੁਣ ਗੱਲ ਕਰਦੇ ਹਾਂ ਮੁੱਛ ਬਾਰੇ। ਮੁੱਛ ਦੀ ਗੱਲ ਸੁਣਾਉਣਾ ਤੁਹਾਨੂੰ ਮੈਂ ਵੀ ਕੀ ਗੱਲ ਸੀਗੀ। ਕਹਿੰਦਾ ਰਾਜੇ ਦੇ ਦਰਬਾਰ 'ਚ ਇੱਕ ਵੈਸ਼ੀਆ ਨੱਚਦੀ ਹੁੰਦੀ ਆ। ਉਹ 'ਚ ਜਿਵੇਂ ਆਪਾਂ ਕਹਿੰਦੇ ਆ ਸੱਦਾ ਬੁਲਾਦਾ ਸਾਰੇ ਲੋਕਾਂ ਨੂੰ, ਉਹਦੇ ਵਿੱਚ ਇੱਕ ਸੱਚਾ ਬੰਦਾ ਕਿਰਤ ਵਾਲਾ ਵਧੀਆ ਚਲਿਆ ਗਿਆ। ਜਦੋਂ ਚਲਿਆ ਗਿਆ ਤਾਂ ਫਿਰ ਵੈਸ਼ੀਆ ਨੱਚਦੀ ਨੇ ਘੁੰਡ ਕੱਢ ਲਿਆ ਉਹਨੂੰ ਦੇਖ ਕੇ, ਉਹਦੇ ਨਾਲ ਨਜ਼ਰਾਂ ਨਾਲ ਨਜ਼ਰਾਂ ਮਿਲੀਆਂ। ਰਾਜੇ ਨੇ ਸਮਾਗਮ ਪੂਰਾ ਹੋਣ ਤੋਂ ਬਾਅਦ ਵੈਸ਼ੀਆ ਸੱਦ ਲਈ ਵੀ ਅੱਜ ਤੱਕ ਤੇਰਾ ਅਸੀਂ ਮਤਲਬ ਇੰਨਾ ਤੈਨੂੰ ਨੱਚਦੀ ਨੂੰ ਦੇਖਿਆ, ਤੂੰ ਕਦੇ ਘੁੰਡ ਨਹੀਂ ਕੱਢਿਆ ਦੇਖਿਆ, ਵੀ ਅੱਜ ਤੂੰ ਕਿਉਂ ਕੱਢ ਲਿਆ? ਤਾਂ ਰਾਜੇ ਨੂੰ ਕਹਿੰਦੀ ਵੀ ਅੱਜ ਤੇਰੇ ਦਰਬਾਰ ਰਾਜ ਮਹਿਲ 'ਚ ਮੁੱਛ ਵਾਲਾ ਬੰਦਾ ਆ ਗਿਆ, ਵੀ ਮੈਨੂੰ ਤਾਂ ਘੁੰਡ ਕੱਢਣਾ ਪਿਆ ਉਹ ਤੋਂ, ਜਦੋਂ ਉਹਦੇ ਨਾਲ ਮੈਂ ਨਜ਼ਰਾਂ ਮਿਲਾਈਆਂ। ਤੇ ਰਾਜਾ ਕਹਿੰਦਾ ਅਸੀਂ ਵੀ ਮੁੱਛ ਵਾਲੇ ਆਂ ਜਾਂ ਉਹ ਹੋਵਾਂਗੇ, ਵੀ ਇਹ ਤੈਨੂੰ ਖਾਸ ਗੱਲ ਕੀ ਲੱਗੀ? ਕਹਿੰਦੀ ਇਹੀ ਤਾਂ ਫਰਕ ਆ। ਤੇ ਕਹਿੰਦਾ ਫੇਰ ਵੀ ਤੂੰ ਅੰਤਰ ਤਾਂ ਦੱਸ ਵੀ ਸਾਡੇ 'ਚ ਅੰਤਰ ਕੀ ਆ। ਕਹਿੰਦੀ ਇਹ ਤਾਂ ਜਿਵੇਂ ਕੋਹਲੂ 'ਚ ਹੁਣ ਆਪਾਂ ਗੱਲ ਸਮਝਾਉਣਾ ਵੀ ਜਿਵੇਂ ਕੋਹਲੂ 'ਚ ਸਰ੍ਹੋਂ ਪਾਈ ਹੁੰਦੀ ਆ, ਉਹ ਤਾਂ ਉਦੋਂ ਬਾਅਦ ਪਤਾ ਲੱਗਦਾ ਤੇਲ ਨਿਕਲਣ ਤੋਂ ਬਾਅਦ ਵੀ ਉਹਦੀ ਕੁਆਲਿਟੀ ਕਿਹੋ ਜਿਹੀ ਆ। ਇਹਦਾ ਜਦੋਂ ਉਹਨੂੰ ਬੰਦੇ ਨੂੰ ਪਰਖਿਆ ਗਿਆ ਉਦੋਂ ਬਾਅਦ ਤੈਨੂੰ ਮੁੱਛ ਦਾ ਮਤਲਬ ਪਤਾ ਲੱਗੂ। ਕਹਿੰਦੀ ਸੱਦ ਲਾ ਦਰਬਾਰ ਦੇ ਵਿੱਚ ਫਿਰ ਜੇ ਤੈਨੂੰ ਉਹ ਮੁੱਛ ਵਾਲਾ ਵੱਧ ਸਾਡੇ ਨਾਲੋਂ ਤਾਕਤਵਰ ਲੱਗਦਾ ਵੀ ਦੇਖ ਲਈ। ਚਲੋ ਭਾਈ ਉਹ ਦੁਬਾਰੇ ਬੰਦਾ ਆ ਜਾਂਦਾ, ਬੁਲਾ ਲੈਂਦੇ ਉਹਨੂੰ, ਰਾਜਾ ਸੱਦਾ ਦੇ ਦਿੰਦਾ। ਜਦੋਂ ਸੱਦਾ ਦੇ ਦਿੰਦਾ ਰਾਜੇ ਨੂੰ, ਰਾਜੇ ਨੂੰ ਰਾਜਾ ਵੈਸ਼ੀ ਨੂੰ ਕਹਿੰਦਾ ਪੁੱਛ ਲਾ, ਕਹਿੰਦਾ ਮੇਰੇ ਜਿੱਡਾ ਇਨਾਮ ਦਊ ਤੈਨੂੰ ਹਜ਼ਾਰਾਂ ਜਾਂ ਲੱਖਾਂ 'ਚ, ਜਿਵੇਂ ਵੀ ਮਰਜ਼ੀ ਉਹਨਾਂ ਦੀ ਗੱਲ ਹੁੰਦੀ ਆ।
ਉਹ ਸੱਚਾ ਸੀ, ਕਿਰਤੀ ਬੰਦਾ ਸੀ। ਉਹ ਕਹਿੰਦਾ ਯਾਰ ਰਾਜੇ ਨੂੰ ਆਪਾਂ ਦੋ ਕਦਮ ਗਾਹੀਂ ਰਹਾਂਗੇ, ਕੋਈ ਗੱਲ ਨਹੀਂ, ਜਿਹੜੀ ਗੱਲ ਹੋਈ ਗਈ, ਜਦੋਂ ਤੂੰ ਪਰਖਣ ਦੀ ਗੱਲ ਹੀ ਆ ਗਈ ਤਾਂ ਠੀਕ ਆ। ਰਾਜੇ ਨੂੰ ਕਹਿੰਦੀ ਵੀ ਉਹ ਕਹਿੰਦੀ ਵੀ ਤੇਰੇ ਨਾਲ ਮੈਂ ਦੋ ਕਦਮ ਪਹਿਲਾਂ ਹੀ ਰਹੂੰ, ਮੂਹਰੇ ਹੀ ਰਹੂੰ। ਤੇ ਰਾਜੇ ਨੂੰ ਰਾਜਾ ਕਹਿੰਦਾ ਠੀਕ ਆ। ਰਾਜੇ ਨੂੰ ਕਹਿੰਦੀ ਨਾਮ ਪਰ ਮੈਂ ਆਪਦੀ ਮਰਜ਼ੀ ਦਾ ਲਊਂ। ਰਾਜਾ ਕਹਿੰਦਾ ਚੱਲ ਇਹ ਵੀ ਠੀਕ ਆ। ਭਾਈ ਵੈਸੇ ਨੱਚਦੀ ਆ, ਨੱਚਣ ਤੋਂ ਬਾਅਦ ਦਰਬਾਰ ਰਾਜਾ ਕਹਿੰਦਾ ਬਈ ਬੋਲ ਹੁਣ ਤੂੰ ਕੀ ਨਾਮ ਲੈਣਾ। ਕਹਿੰਦਾ ਰਾਜੇ ਨੂੰ ਬੋਲਦੀ, ਕਹਿੰਦੀ ਰਾਜਾ ਕਹਿੰਦਾ ਖੋਲ ਦੇ ਭਾਈ ਇਹਨੂੰ ਖਜ਼ਾਨਾ ਆਪਦੇ ਵਰਕਰਾਂ ਨੂੰ, ਵੀ ਇਹਨੂੰ ਲੈ ਜਾਣ ਨੂੰ ਜਿੰਨਾ ਪੈਸਾ ਧਨ ਦੌਲਤ। ਕਹਿੰਦੀ ਧਨ ਦੌਲਤ ਮੈਂ ਕਿਹਨੂੰ ਆਪਦੇ ਜਵਾਕਾਂ ਨੂੰ ਦੇਣੀ ਹੈ ਜਾਂ ਕਿਸੇ ਹੋਰ ਨੂੰ ਦੇਣੀ ਹੈ, ਮੈਨੂੰ ਕੀ ਲੋੜ ਆ, ਵੀ ਮੈਨੂੰ ਧਨ ਦੌਲਤ ਤਾਂ ਮੇਰੇ ਲਵੇ ਪਹਿਲਾਂ ਹੈਗੀ ਆ ਗੁਜ਼ਾਰੇ ਜੋਗੀ, ਧਨ ਦੌਲਤ ਨਹੀਂ ਮੈਨੂੰ ਚਾਹੀਦੀ। ਚਲੋ ਕਹਿੰਦਾ ਫਿਰ ਦੱਸ ਹੋਰ ਕੀ ਤੈਨੂੰ ਚਾਹੀਦੀ। ਕਹਿੰਦੀ ਰਾਜਾ ਇੱਕ ਤਾਂ ਤੇਰੀ ਬਣਨਾ ਘਰ ਵਾਲੀ, ਇੱਕ ਲੈਣਾ ਤੇਰਾ ਸਿਰ। ਸਿਰ ਉਹਨੇ ਬਈ ਤਾਂ ਮੰਗਿਆ ਸੀ ਵੀ ਇਹ ਮੈਨੂੰ ਜਾਨ ਤੋਂ ਵੱਧ ਪਿਆਰ ਕਰ ਸਕਦਾ, ਵੀ ਮੈਨੂੰ ਰੱਖ ਸਕਦਾ, ਵੀ ਕਿੱਥੇ ਮੇਰੀ ਕਾਤ ਹੀ ਦਿਖਾਉਂਦਾ ਰਹੂਗਾ ਇਹ, ਵੀ ਇਹਨੇ ਮੈਨੂੰ ਕਹਿ ਤਾਂ ਦਿੱਤਾ ਵੀ ਨਾਮ ਦੇ ਦੂੰ, ਉਹਨੇ ਪਰਖਣ ਲਈ। ਰਾਜੇ ਨੇ ਜਦੋਂ ਸਿਰ ਦੀ ਗੱਲ ਆਈ, ਰਾਜਾ ਘਬਰਾ ਗਿਆ ਵੀ ਇਹ ਤਾਂ ਭੈਣਾ ਹੋਰ ਹੀ ਪੰਗਾ ਛੇੜ ਲਿਆ ਆਪਾਂ। ਕਹਿੰਦਾ ਚੰਗਾ ਤੂੰ ਮੇਰਾ ਛੱਡ ਖੜਾ, ਕਹਿੰਦਾ ਜਿਹੜਾ ਤੂੰ ਮੁੱਸਲਾ ਕਹਿੰਦੀ ਸੀ ਉਹ ਤੋਂ ਜਾ ਕੇ ਮੰਗ ਲਾ। ਕਹਿੰਦੀ ਸੱਸ ਉਹਨੇ ਬੁਲਾਈ ਨਮਸਕਾਰ ਸਰਦਾਰ ਜੀ। ਜਦੋਂ ਕਿਸੇ ਬੰਦੇ ਦੀ ਇੱਜ਼ਤ ਮਾਣ ਕਰਦਾ ਹੁੰਦਾ ਬਈ ਆਟੋਮੈਟਿਕ ਉਹਦੇ ਚਿਹਰੇ ਦਾ ਨੂਰ ਦੱਸਦਾ ਹੁੰਦਾ। ਤੇ ਉਹਨੇ ਬੁਲਾਈ, ਕਹਿੰਦੀ ਜੀ ਸੋਡਾ ਮੈਨੂੰ ਸਿਰ ਚਾਹੀਦਾ। ਮੁੱਛ ਵਾਲੇ ਬੰਦੇ ਨੇ ਕਹਿੰਦਾ ਚੱਕ, ਕੱਢ ਕੇ ਕਿਰਪਾਨ ਉਹਨੂੰ ਫੜਾ ਤੀ, ਕਹਿੰਦਾ ਕਰ ਲਾ ਧੜ ਤੋਂ ਅਲੱਗ, ਜਦੋਂ ਤੈਨੂੰ ਕਹੀ ਦਿੱਤਾ ਵੀ ਤੇਰਾ ਤੈਨੂੰ ਦੇਣਾ ਹੀ ਦੇਣਾ, ਨਾਮ ਆ ਤੇਰਾ। ਤੇ ਉਹ ਪੈ ਗਿਆ ਭਾਈ। ਤੇ ਉਹ ਚਲੀ ਗਈ ਰਾਜੇ ਲਵੇ, ਕਹਿੰਦੀ ਉਹ ਤਾਂ ਰਾਜਾ ਉਹਨੇ ਤਾਂ ਪਹਿਲੇ ਝੱਟੀ ਕਹਿਤਾ ਕਿਰਪਾਨ ਫੜਾਤੀ ਮੈਨੂੰ। ਕਹਿੰਦਾ ਚੰਗਾ ਲਾ ਲਾ। ਉਹਨੂੰ ਕਹਿੰਦੀ ਮੁੱਛ ਵਾਲੇ ਨੂੰ ਕਹਿੰਦੀ ਤੂੰ ਪਿਆਰ ਇਹ ਦੋਨਾਂ ਦਾ ਇਕੱਠਿਆਂ ਦਾ ਹੀ ਵੱਢੂ। ਤੇ ਜਦੋਂ ਰਾਜੇ ਲਵੇ ਗਈ, ਰਾਜਾ ਕਹਿੰਦਾ ਕੋਈ ਗੱਲ ਨਹੀਂ, ਫਿਰ ਮੈਂ ਸੋਚ ਵਿਚਾਰ ਕਰਿਆ ਮੈਂ ਆਪਦੀ। ਉਹ ਭਾਈ ਆਦੀਆਂ ਰਾਣੀਆਂ ਲਵੇ ਜਾਂਦਾ ਵੀ ਐਂ ਕਰਕੇ ਮੈਂ ਬਚਨ ਦੇ ਬੈਠਾ, ਉਹ ਹੁਣ ਮੇਰਾ ਮੰਗਦੀ ਆ ਸਿਰ। ਰਾਣੀਆਂ ਬੋਲਦੀਆਂ ਵੀ ਤੂੰ ਇਹ ਕੰਮ ਕੀ ਕਰ ਲਿਆ ਗਲਤ, ਜਦੋਂ ਤੈਨੂੰ ਪਤਾ ਵੀ ਪੰਦਰਾਂ ਵੀਹ ਰਾਣੀਆਂ ਅਸੀਂ ਆ, ਫਿਰ ਤੇਰਾ ਰਾਜ ਪਾਠ ਏਦੂ ਬਾਅਦ ਕੌਣ ਚਲਾਊ? ਕਹਿੰਦਾ ਮੈਂ ਵੀ ਮਰਨ ਤੋਂ ਡਰਦਾ ਵੀ। ਕਹਿੰਦਾ ਕਹਿੰਦਾ ਮੈਂ ਕਹਿੰਦੇ ਫਿਰ ਉਪਾਅ ਹੈਗਾ ਸਾਡੇ ਲਵੇ ਇੱਕ ਬਚਣ ਦਾ। ਕਹਿੰਦੀ ਤੇਰੀ ਦਾੜ੍ਹੀ ਮੁੰਨ ਦਿੰਦੀ ਆ, ਸ਼ੇਵ ਕਰ ਦਿੰਦੀ ਆ, ਤੈਨੂੰ ਜਨਾਨਣਾ ਬਣਾ ਦਿੰਦੀ ਆ, ਤੂੰ ਉਹ ਕਰ। ਕਹਿੰਦਾ ਕਰੋ ਭਾਈ, ਮੰਗਾ ਲਿਆ ਉਸ ਤਰ੍ਹਾਂ, ਰਗੜ ਰਗੜ ਮੂੰਹ ਕਰਤਾ ਲਾਲ ਲਾਲ ਉਹਦਾ, ਉੱਤੋਂ ਲਾਤੀ ਗਲਾਲੀ, ਕਾਂਟੇ ਚੂੜਾ, ਗੁੱਤ ਗੁੱਤ ਕਰਤੀ ਉਹਨੂੰ। ਫਿਰ ਤਿੰਨ ਸੌ ਸੱਠ ਜਿਹੜੀਆਂ ਉੱਥੇ ਗੋਲੀਆਂ ਬੈਠੀਆਂ ਸੀ ਉਹ 'ਚ ਕੱਤਣ ਲਈ ਬਹਾਤਾ ਬਹਾਤਾ।
ਬਹਾਤਾ ਕੱਤਣ ਲਈ, ਉਹਨੂੰ ਕਿਹੜਾ ਉਹ ਸੀਗਾ। ਤੇ ਉਹ ਆਈ, ਆ ਕੇ ਬੋਲਦੀ, ਕਹਿੰਦੀ ਰਾਜਾ ਸਾਹਿਬ, ਕਹਿੰਦੀ ਰਾਜਾ ਤਾਂ ਸ਼ਿਕਾਰ ਤੇ ਗਿਆ। ਉਹ ਕਹਿੰਦੀ ਐ ਰਾਜਾ ਸ਼ਿਕਾਰ ਤੇ ਕਿਵੇਂ ਵਗ ਗਿਆ, ਮੈਨੂੰ ਵਚਨ ਦੇ ਕੇ ਗਿਆ ਵੀ ਮੈਂ ਤੈਨੂੰ ਸਿਰ ਦੇਊਂਗਾ। ਕਹਿੰਦੀ ਭਾਈ ਦੇਖ ਲੈ, ਜੇ ਤੈਨੂੰ ਮਿਲਦਾ ਤਾਂ ਲੈ ਜਾ। ਉਹਨੇ ਦੇਖਿਆ ਜਦੋਂ ਤਿੰਨ ਸੌ ਸੱਠ ਗੋਲੀਆਂ ਬੈਠੀਆਂ, ਰਾਜਾ ਕੱਤਦਾ ਸੀ, ਉਹਨੂੰ ਕਿਹੜਾ ਕੱਤਣਾ ਆਉਂਦਾ ਸੀਗਾ, ਚਰਖਾ ਕਦੇ ਉਧਰ ਨੂੰ ਘੁਮਾ ਲੇ, ਕਦੇ ਉਧਰ ਨੂੰ ਘੁਮਾ ਲੇ। ਗੋਲੀ ਨੇ ਜਾ ਕੇ ਝੱਟ ਪਛਾਣ ਲਿਆ, ਉਹ ਵੀ ਅਕਸਰ ਨੂੰ ਹੰਢੀ ਹੋਈ ਸੀਗੀ, ਗੁੱਟ ਫੜ ਲਿਆ। ਕਹਿੰਦੀ ਆ ਜਾ ਰਾਜਾ ਦੇ ਸਿਰ, ਮੁੱਸ ਵਾਲਾ ਤਾਂ ਤਿਆਰ ਬੈਠਾ। ਉੱਥੇ ਉਹਨੇ ਕਿ ਰਾਜੇ ਨੇ ਫਿਰ ਜਵਾਬ ਪਤਾ ਕੀ ਦਿੱਤਾ, ਕਹਿੰਦਾ ਅਸੀਂ ਤਾਂ ਜਨਾਨੇ ਹੀ ਲੋਟ ਆ, ਸਾਨੂੰ ਨੀ ਸਿਰ ਦੇਣ ਦੀ ਲੋੜ, ਤੂੰ ਉਹਦੇ ਹੀ ਲੈ ਲਾ। ਵੀ ਇਹ ਆ ਵੀ ਸੱਚੀ ਕਿਰਤ ਵਾਲਾ ਬਈ ਜਿਹੜੀ ਵਚਨ ਕਹੇ ਦੇ ਉਹ ਤੋਂ ਟਲਦਾ ਨਹੀਂ। ਜਿਹੜਾ ਜਨਾਨਾ ਹੁੰਦਾ ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਇਹ ਕਿਰਤ ਆ, ਕਿਰਤ ਕੋਈ ਬੰਦਾ ਕਰ ਸਕਦਾ, ਕਿਰਤ ਕਰਕੇ ਕੋਈ ਖਾ ਸਕਦਾ, ਉਹ ਬਚਨਾਂ ਤੇ ਵੀ ਪੱਕਾ ਰਹਿੰਦਾ ਆਪਦਿਆਂ ਤੇ। ਇਹ ਗੱਲ ਆਪਾਂ ਦੱਸਣੀ ਚਾਹੁੰਦੇ ਸੀਗੇ ਬਈ ਇਹ ਹੁੰਦੀਆਂ ਨੇ ਸਿਆਣੇ ਬੰਦਿਆਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ, ਇਹ ਆਪਾਂ ਤੁਹਾਨੂੰ ਦੱਸੀਆਂ। ਆਪਾਂ ਕਿਰਤ ਦੇ ਰਾਹ ਪੈਣਾ ਚਾਹੁੰਦੇ ਆ ਵੀ ਆਪਾਂ ਸ਼ਾਇਦ ਆਪਦੀ ਤਾਕਤ ਬਰਕਰਾਰ ਰੱਖੀਏ। ਇਹੀ ਚੀਜ਼ਾਂ ਲਈ ਆਪਾਂ ਡੰਗਰ ਰੱਖੇ ਆ, ਡੰਗਰ ਰੱਖ ਕੇ ਆਪਾਂ ਰੂੜੀ ਲਾ ਲਈ, ਰੂੜੀ ਨਾਲ ਆਪਣੇ ਖੇਤੀ ਹੋਣ ਲੱਗ ਜੂ, ਰੇਹ ਸਪਰੇਅ ਕਿਸੇ ਘਟੂ ਗਈ ਬਈ, ਇਹ ਚੀਜ਼ ਹੀ ਇਹੋ ਜਿਹੀ ਆ। ਜਦੋਂ ਆਪਾਂ ਕਿਰਤ ਵਾਲੇ ਪਾਸੇ ਪੈ ਗਏ ਤਾਂ ਆਪਾਂ ਆਟੋਮੈਟਿਕ ਹੀ ਵਧੀਆ ਰਾਹ ਚੜ੍ਹ ਜਾਣਾ। ਵੀ ਇਹੀ ਚੀਜ਼ ਤੁਹਾਨੂੰ ਕਹਿੰਦੇ ਆ ਬਈ ਤੁਸੀਂ ਕਿਰਤ ਵਾਲੇ ਪਾਸੇ ਪਵੋ, ਆਪਦੀ ਮੁੱਸ ਕਾਇਮ ਰੱਖੋ। ਇਹੀ ਸਿਆਣੇ ਬੰਦੇ ਗੱਲਾਂ ਦੱਸਦੇ ਸੀ, ਇਹੀ ਉਹਨਾਂ ਦੀ ਉਹਨਾਂ ਦੀ ਕਾਮਯਾਬੀ ਦਾ ਰਾਹ ਸੀ। ਅੱਗੇ ਕੋਈ ਬੰਦਾ ਕਰਜ਼ਾਈ ਨਹੀਂ ਸੀ, ਪਰਿਵਾਰ ਉਹਨਾਂ ਦੇ ਵਧੀਆ ਹੱਸਦੇ ਵੱਸਦੇ ਸੀ, ਘੱਟ ਪੈਸੇ ਪਿੱਛੇ ਭੱਜਦੇ ਸੀਗੇ। ਮਤਲਬ ਇਹੀ ਚੀਜ਼ਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਕੰਟਰੋਲ 'ਚ ਰੱਖੀਆਂ ਹੋਈਆਂ ਸੀ। ਇਹੀ ਚੀਜ਼ਾਂ ਆਪਾਂ ਗਾਹਾਂ ਆਪਾਂ ਆਪਦੇ ਜਵਾਕਾਂ ਨੂੰ ਦੇ ਕੇ ਜਾਣਾ ਚਾਹੁੰਦੇ ਹਾਂ ਵੀ ਕੋਈ ਬੰਦਾ ਸੋਝੀ ਦੇ ਸਕਦਾ, ਨਹੀਂ ਤਾਂ ਅੱਜ ਦੇ ਟਾਈਮ ਮੈਂ ਦੇਖਦਾ ਹੀ ਹਾਂ ਵੀ ਐਸ ਦੀ ਜ਼ਿੰਦਗੀ ਸ਼ਾਇਦ ਉਹ ਆਪਦਾ ਭਵਿੱਖ ਖਰਾਬ ਕਰਦੇ ਨੇ। ਇਹ ਹੁਣ ਤੁਹਾਡੇ ਸਾਹਮਣੇ ਹੀ ਆ, ਹੁਣ ਮੈਂ ਦੇਖੀ ਜਾਂਦਾ, ਇਹ ਤੁਹਾਨੂੰ ਹੁਣ ਇਹ ਤੋਂ ਬਾਅਦ ਹੋਰ ਗੱਲਾਂ ਦੱਸਾਂਗੇ।